ਲੋਗੋ ਲਾ ਕੇ ਬਾਈਟਾਂ ਕਰਾ ਦੇ ਮੇਰੇ ਨਾਲ ਆ ਬੜੀ ਮੈਂ ਬੰਦਾ ਲਗਾਈ ਜਾ ਆਪੇ ਜੁੜ ਜਣੇ।
ਇੱਕ ਮਿੰਟ ਹੋਇਆ ਤੇ।
ਬਾਬਾ ਜੀ ਚੱਲ ਗਏ।
ਜੂਮ ਕਰਾਂ।
ਆ ਗਏ ਝੰਡਾ
ਇੱਕ ਹੋ ਗਿਆ ਜੀ।
ਬਣ ਜਾਣੇ ਆ। ਆ ਫੜ ਤੂੰ ਨਾ ਨਾ ਰਹੀ ਮੇਰੇ।
ਬਹੁਤ ਵਿੱਚ ਨਾ ਬਣੀ ਮੈਂ ਵਿੱਚ ਹੀ ਵੜਨਾ ਸਾਲਾ ਭੈਣ ਪਰਸ ਖੜੇ ਹੋ ਗਏ।
ਨਹੀਂ, ਆਪਾਂ ਪਰੇ ਚੱਲ ਜਾਣਾ ਵਾ। ਆ ਫੜ ਤੂੰ, ਫੜੀ ਰੱਖ। ਆ ਨਾ ਨਾ ਰਹਿਣਾ। ਲਿਆ ਓਏ, ਲਿਆ, ਬਾਈਟਾਂ ਕਰਾ, ਬਾਈਟਾਂ ਕਰਾ। ਲਾ ਲਾ ਇਹਦੀਆਂ ਬਾਈਟਾਂ ਲਾ ਸਰਦਾਰ। ਹਾਂ, ਕਰਦੇ ਹੁਣ।
ਆ ਕਰੋ ਗੱਲ ਜੀ ਪ੍ਰਧਾਨ ਜੀ। ਅੱਜ ਜਿਹੜਾ ਕੀ ਕਹਿਣਾ ਚਾਹੋਗੇ ਅੱਜ ਅੱਜ ਦੇ ਮੌਕੇ ਤੇ?
ਆਓ ਜੀ, ਅੱਜ ਜੋ ਸੱਤ ਅਕਤੂਬਰ ਦਾ,
ਹਾਂ।
ਸਤਾਈ ਸਤਾਈ ਅਕਤੂਬਰ ਦਾ ਜਿਹੜਾ, ਸੌਰੀ, ਜਿਹੜਾ ਸੀ ਨਾ ਸੰਤਾਂ ਦਾ ਉਹ ਜਿਹੜਾ ਵਲਵਲਾ ਸੀਗਾ ਵੀ ਇੱਥੇ ਕੌਮੀ ਨਿਸ਼ਾਨ ਸਾਹਿਬ ਜਿਹੜਾ ਤੀਰਾਂ ਤੇ ਕਮਾਨਾਂ ਵਾਲਾ ਚੜ੍ਹਨਾ,
ਥੋੜੇ ਪਿੱਛੇ ਨੂੰ ਹੋ ਜਾਓ, ਪਿੱਛੋਂ ਸੰਗਤ ਲੰਘਣ ਡਈ ਆ।
ਤਾਂ ਕੁਛ ਜਿਹੜੇ ਸੰਸਥਾ ਚਲਾ ਰਹੇ ਸੀ, ਚਾਹੇ ਉਹ ਸੰਤ ਚਾਹੇ ਵਿਦਵਾਨ ਸੀ, ਉਹ ਆਪਣਾ ਇੱਥੇ ਰੁਕਾਵਟ ਡਾਲ ਰਹੇ ਸੀ ਵੀ ਇਹ ਇਹ ਤੀਰਾਂ ਤੇ ਕਮਾਨਾਂ ਵਾਲਾ ਨਿਸ਼ਾਨ ਸਾਹਿਬ ਨਹੀਂ ਚੜ੍ਹਨਾ ਚਾਹੀਦਾ, ਪ੍ਰਸ਼ਾਸਨ ਨੂੰ ਕਿਹਾ ਸੀ। ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਮਹਾਂਪੁਰਸ਼ਾਂ ਦੇ ਹੁਕਮ ਨਾਲ ਕਿ ਇੱਥੇ ਕੋਈ ਰੁਕਾਵਟ ਨਾ ਕੀਤੀ ਜਾਵੇ, ਇੱਥੇ ਕੋਈ ਦੰਗਾ ਫਸਾਦ ਨਾ ਕਰਵਾਇਆ ਜਾਵੇ। ਔਰ ਮੈਂ ਕਹਾਂਗਾ ਕਿ ਪ੍ਰਸ਼ਾਸਨ ਨੇ ਜ਼ੋਰ ਤਾਂ ਬਹੁਤ ਲਾਇਆ, ਪਰ ਜਿਹੜਾ ਗੁਰੂ ਗਿਆਨਨਾਥ ਜੀ ਨੇ ਤਪੱਸਿਆ ਕੀਤੀ ਸੀ ਇੱਥੇ, ਉਹਦਾ ਇਹ ਰੰਗ ਇਹ ਜਿਹੜਾ ਅੱਜ ਉਘੜਿਆ। ਨਿਸ਼ਾਨ ਸਾਹਿਬ ਜਿਹੜਾ ਕੌਮੀ ਤੀਰਥ ਤੇ ਜਿਹੜਾ ਕੌਮੀ ਨਿਸ਼ਾਨ ਸਾਹਿਬ ਤੀਰਾਂ ਤੇ ਕਮਾਨਾਂ ਵਾਲਾ ਜਿਹੜਾ ਉਹ ਚੜ੍ਹਿਆ, ਔਰ ਕੌਮ ਨੇ, ਸੰਤਾਂ ਨੇ ਬੜੇ ਪੂਰੇ ਉਤਸ਼ਾਹ ਨਾਲ, ਨਿਮਰਤਾ ਨਾਲ ਚੜਾਇਆ।
ਕਿੰਨੇ ਚਿਰ ਦੀ ਮੰਗ ਸੀ ਇਹ ਜਿਹੜੀ?
ਇਹ ਇਹ ਤਾਂ ਜੀ ਬੜੇ ਚਿਰ ਦੀ ਸੀ ਮੰਗ ਵੀ ਇਹ ਇਹ ਜਿਹੜਾ ਤੀਰਥ ਸੀ, ਜਿਹੜਾ ਕੌਮੀ ਤੀਰਥ ਭਗਵਾਨ ਵਾਲਮੀਕ ਜੀ ਦਾ, ਇਹ ਤਾਂ ਨਜਾਇਜ਼ ਕਬਜ਼ਾ ਸੀ ਰਾਮ ਤੀਰਥ ਕਹਿ ਕੇ। ਤਾਂ ਇਹ ਜਿਹੜੀ ਕੌਮ ਹੁਣ ਜਾਗ ਉੱਠੀ ਆ, ਇਸ ਕਰਕੇ ਕੌਮ ਨੇ ਇਹ ਤੀਰਾਂ ਤੇ ਕਮਾਨਾਂ ਵਾਲਾ ਜਿਹੜਾ ਨਿਸ਼ਾਨ ਸਾਹਿਬ ਆ, ਜਿਹੜਾ ਅੱਜ ਉਹ ਕੌਮੀ ਤੀਰਥ ਤੇ ਜਿਹੜਾ ਚੜਾਇਆ।
ਸੰਗਤਾਂ 'ਚ ਕਿੰਨਾ ਉਤਸ਼ਾਹ ਲੋਕਾਂ ਦਾ?
ਸੰਗਤਾਂ ਦਾ ਬਹੁਤ ਉਤਸ਼ਾਹ ਜੀ। ਸੰਗਤਾਂ ਜਿਹੜੀਆਂ ਪੂਰੇ ਦੇਸ਼ ਦੀਆਂ ਇਹ ਚਾਹੁੰਦੀਆਂ, ਪਰ ਕੁਝ ਸ਼ਰਾਰਤੀ ਸੀ, ਅਸੀਂ ਉਹਨੂੰ ਵੀ ਕਹਿੰਦੇ, ਉਹਨਾਂ ਨੂੰ ਵੀ ਕਹਿੰਦੇ ਆ ਵੀ ਇਹ ਕੌਮੀ ਤੀਰਥ ਆ, ਤੁਹਾਡਾ ਵੀ ਆ, ਉਹਨਾਂ ਦਾ ਵੀ ਆ, ਕਿਉਂਕਿ ਭਗਵਾਨ ਵਾਲਮੀਕ ਜੀ ਜਿਹੜੇ ਸੀ ਉਹ ਸਭ ਤੋਂ ਪਹਿਲੋਂ ਧਰਤੀ ਦੀ ਸਾਜਨਾ ਕੀਤੀ ਆ, ਇਸ ਧਰੀ ਧਰਤੀ ਤੇ ਰਮਾਇਣ ਦੀ ਰਚਨਾ ਕੀਤੀ ਆ, ਜਦੋਂ ਕੋਈ ਵੀ ਗ੍ਰੰਥ ਨਹੀਂ ਸੀ, ਕੋਈ ਪੰਥ ਨਹੀਂ ਸੀ ਦੇ ਦੁਨੀਆ ਤੇ, ਤਾਂ ਇਹ ਤੀਰਥ ਸੀ। ਇਸ ਕਰਕੇ ਸ਼ਰਾਰਤੀ ਲੋਕਾਂ ਨੇ ਮਗਰੋਂ ਲੋਕਾਂ ਨੂੰ, ਸੰਗਤਾਂ ਨੂੰ ਚਾਹੋ ਵਰਨਾਂ ਚ ਵੰਡਤਾ, ਫਿਰ ਧਰਮਾਂ ਚ ਵੰਡਤਾ, ਫਿਰ ਗਾਂਹ ਜਾਤਾਂ ਚ ਵੰਡਤਾ, ਫਿਰ ਗਾਂਹ ਗੋਤਾਂ ਚ ਵੰਡਤਾ ਔਰ ਖੇਰੂ ਖੇਰੂ ਹੋਏ ਸੀ। ਪਰ ਗੁਰੂ ਗਿਆਨਨਾਥ ਜੀ ਨੇ ਤਪੱਸਿਆ ਕਰਕੇ ਸਾਨੂੰ ਰਸਤਾ ਵਿਖਾਇਆ ਸੰਗਤਾਂ ਨੂੰ, ਤਾਂ ਅਸੀਂ ਅੱਜ ਜਿਹੜਾ ਉਹ ਪੂਰੇ ਉਤਰੇ ਆ ਇਸ ਨਿਸ਼ਾਨ ਸਾਹਿਬ ਚੜਾਉਣ ਤੇ, ਜੋ ਕੌਮੀ ਨਿਸ਼ਾਨ ਸਾਹਿਬ ਜਿਹੜਾ ਭਗਵਾਨ ਵਾਲਮੀਕ ਤੀਰਥ ਤੇ ਅਸੀਂ ਭਗਵਾਨ ਵਾਲਮੀਕ ਤੀਰਥ ਦਾ ਹੀ ਨਿਸ਼ਾਨ ਸਾਹਿਬ ਚੜਾਇਆ।
ਕੀ ਲੱਗਦਾ ਸਾਨੂੰ ਅਜੇ ਵੀ ਇਕੱਠੇ ਹੋਣ ਦੀ ਲੋੜ ਆ?
ਇਕੱਠੇ ਰਵਾਂਗੇ ਜੀ ਅਸੀਂ, ਇਕੱਠੇ ਰਹਿ ਕੇ ਅਸੀਂ ਤਾਂ ਰਾਜ ਭਾਗ ਲੈਣਾ ਅਜੇ ਦੁਨੀਆ ਦਾ। ਸਾਡਾ ਦੇਸ਼ ਦਾ ਰਾਜ ਭਾਗ ਖੁੱਸਿਆ ਹੋਇਆ। ਅਸੀਂ ਇਸ ਅਸੀਂ ਲੰਬੇ ਸਮੇਂ ਦੀ ਗੱਲ ਆ ਪੁਰਾਣੀ, ਅਸੀਂ ਤਾਂ ਰਾਜੇ ਸਾਂ ਇੱਥੋਂ ਦੇ, ਸਾਡੇ ਰਾਜਿਆਂ ਨੂੰ ਗੁਲਾਮ ਬਣਾਇਆ ਸਾਡੇ ਸ਼ਰਾਰਤੀ ਲੋਕਾਂ ਨੇ ਬਣਾਇਆ, ਤਾਂ ਅਸੀਂ ਤਾਂ ਸਾਡਾ ਤਾਂ ਅਜੇ ਬਹੁਤ ਕੰਮ ਅਧੂਰਾ।
ਇਹ ਸਮਾਂ ਆਊਗਾ ਰਾਜ ਵਾਲਾ।
ਬਿਲਕੁਲ ਜੀ, ਕੌਮ ਇਸੇ ਤਰ੍ਹਾਂ ਜਦੋਂ ਜਿਹੜੇ ਕੌਮੀ ਕੰਮ ਹੋਣਗੇ ਤੇ ਕੌਮ ਦੇ ਨਿਸ਼ਾਨ ਸਾਹਿਬ ਥੱਲੇ ਅਸੀਂ ਖੜ ਕੇ ਸਾਰੇ ਜਿੰਨੀਆਂ ਵੱਖ-ਵੱਖ ਸੰਸਥਾ ਵੱਖ-ਵੱਖ ਧਰਮਾਂ 'ਚ ਵੰਡੇ ਹੋਏ ਆ, ਵੱਖ-ਵੱਖ ਸਿਆਸੀ ਪਾਰਟੀਆਂ 'ਚ ਵੰਡੇ ਹੋਏ ਆ, ਉਹਨਾਂ ਨੂੰ ਅਸੀਂ ਸਾਡਾ ਇਹ ਸੁਨੇਹਾ ਹੱਥ ਜੋੜ ਕੇ ਕਿ ਇੱਕ ਕੌਮੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਅਸੀਂ ਦੇਸ਼ ਦਾ ਰਾਜ ਭਾਗ ਆ ਜਿਹੜਾ ਉਹ ਲੈ ਕੇ ਆਈਏ, ਤਾਂ ਹੀ ਗਰੀਬੀ ਹਟਣੀ ਆ ਜੀ। ਤਾਂ ਇਸ ਕਰਕੇ ਸਾਡੀ ਅਸੀਂ ਗਰੀਬ ਸਾਨੂੰ ਰੱਬ ਨੇ ਨਹੀਂ ਬਣਾਇਆ, ਸਾਨੂੰ ਇੱਥੋਂ ਦੇ ਸਿਸਟਮ ਨੇ ਬਣਾਇਆ, ਦੇਸ਼ ਦੇ ਨੇ। ਤਾਂ ਅਸੀਂ ਅੱਜ ਗਰੀਬ ਨਹੀਂ ਰਹੇ, ਸਾਡੇ ਗੁਰੂਆਂ ਨੇ ਦੱਸਤਾ ਵੀ ਤੁਸੀਂ ਗਰੀਬ ਨਹੀਂ ਗੇ। ਤਾਂ ਇਸ ਕਰਕੇ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਚੜਾਇਆ, ਅਸੀਂ ਇਹ ਇਹਦੇ ਤੇ ਪੂਰੇ ਉਤਰਾਂਗੇ, ਇਹਦੀ ਪਾਲਣਾ ਵੀ ਕਰਨੀ ਅਸੀਂ। ਇਹ ਇਹ ਨਹੀਂ ਵੀ ਅਸੀਂ ਲਾ ਕੇ ਚਲੇ ਗਏ ਆ, ਮਗਰੋਂ ਕੋਈ ਹਰਕਤ ਕਰ ਦੇਵੇ, ਨਹੀਂ ਕਰਨ ਦੇਵਾਂਗੇ। ਤੇ ਜਿਹੜਾ ਕਰੂਗਾ ਉਹ ਉਹ ਬਿਲਕੁਲ ਪਾਪਾਂ ਦਾ ਭਾਗੀ ਹੋਵੇਗਾ ਜੀ।
ਇਸ ਸੰਬੰਧੀ ਤੁਹਾਡੀ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਵੀ ਹੋਣ ਜਾ ਰਹੀ ਸੀ, ਪੁਲਿਸ ਕਹਿੰਦੇ ਤੁਸੀਂ ਗੱਲਾਂ ਬਾਤਾਂ ਕੀਤੀਆਂ?
ਹਾਂ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀਗੀ, ਅਸੀਂ ਟਾਈਮ ਦਿੱਤਾ ਸੀ ਲਗਭਗ ਸਵਾ ਤਿੰਨ ਵਜੇ ਵੀ ਚਾਰ ਵਜੇ ਤੱਕ ਮੀਟਿੰਗ ਤੁਸੀਂ ਕਰ ਸਕਦੇ ਆ। ਅੱਜ ਨਿਸ਼ਾਨ ਸਾਹਿਬ ਜਿਹੜਾ ਚੜਾਉਣ ਦਾ ਸਾਡਾ ਆਖਰੀ ਦਿਨ ਤੇ ਆਖਰੀ ਤੇ ਪਹਿਲਾ ਦਿਨ ਆ ਸਾਡਾ, ਤਾਂ ਕੌਮ ਨੇ ਫੈਸਲਾ ਕੀਤਾ ਸੀ, ਸੰਤਾਂ ਨੇ ਫੈਸਲਾ ਕੀਤਾ ਸੀ ਵੀ ਅੱਜ ਚੜਾਉਣਾ ਹੀ ਆ।
ਹਾਂਜੀ, ਉਹ ਉਹ ਝੰਡੇ ਜੋ ਵੀ ਚੜ੍ਹ ਰਹੇ ਆ ਇੱਥੇ, ਉਹ ਲਾਲ ਝੰਡੇ ਹੀ ਚੜਨਗੇ। ਉਹ ਕੌਮੀ ਤੀਰਾਂ ਤੇ ਕਮਾਨਾਂ ਵਾਲਾ ਹੀ ਨਿਸ਼ਾਨ ਸਾਹਿਬ ਆ ਜੀ, ਉਹ ਦੋ ਨਹੀਂ ਹੈ, ਕਿਉਂਕਿ ਉਹ ਇਹ ਤਾਂ ਤੀਰਾਂ ਤੇ ਕਮਾਨਾਂ ਵਾਲਾ ਤਾਂ ਪੂਰੇ ਸਰੋਵਰ ਦੇ ਆਲੇ ਦੁਆਲੇ ਨਿਸ਼ਾਨ ਸਾਹਿਬ ਹੀ ਦਿਸੇਗਾ ਹੁਣ ਜੀ। ਇਹ ਤਾਂ ਮੇਨ ਚੜਿਆ ਹੀ ਆ ਨਾ। ਬਹੁਤ ਧੰਨਵਾਦ।
ਆ ਰੀਝ ਹੀ ਆਪਣੀ।
ਪੂਰਾ ਝੰਡਾ ਵੇ ਪੂਰਾ।
ਚੱਲ ਯਾਰ, ਦੋ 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 ਐਡ ਗੱਲ ਕਿਹੜੀ ਆ।
ਹਾਂਜੀ। ਹਾਂਜੀ, ਸਾਰਿਆਂ ਨੂੰ ਜੈ ਗੁਰੂ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਮੈਂ ਜੀ ਦਾਸ ਬਲਜੀਤ ਸੰਧੂ ਬਿੱਟਾਮਾਲ, ਸਮਾਜ ਸੇਵਕ ਤੇ ਨਾਲ ਹੀ ਮੀਡੀਆ ਸਕੱਤਰ ਆਫ punjab ਸੀ ਧੂਣਾ ਸਾਹਿਬ ਟਰਸਟ ਤੋਂ ਤੇ ਸੀਨੀਅਰ ਦਿਹਾਤੀ ਅ, ਧੂਣਾ ਸਾਹਿਬ ਟਰਸਟ ਸੇਵਾਦਾਰ ਹੋਣ ਦੇ ਨਾਤੇ ਅੱਜ ਬਹੁਤ ਹੀ ਸੁਭਾਗ ਭਰਿਆ ਤੇ ਖੁਸ਼ੀਆਂ ਭਰਿਆ ਦਿਨ ਹੈ ਜੀ। ਅੱਜ ਸਾਡੇ ਸਾਰੇ ਜਿੰਨੇ ਵੀ ਆਲ ਵਿਸ਼ਵ ਦੇ ਸਾ- ਸੰਤ ਸਮਾਜ ਇਕੱਤਰ ਹੋਏ ਤੇ ਸੰਤ ਸਮਾਜ ਨੇ ਸਾਰੇ ਜਿੰਨੇ ਵਾਲਮੀਕੀ ਭਾਈਚਾਰੇ ਦੇ ਜਿੰਨੇ ਵੀ ਆਸ-ਪਾਸ ਦੇ ਜਿੰਨੇ ਵੀ ਇਲਾਕੇ 'ਚ punjab ਦੇ ਜਿੱਥੋਂ ਵੀ ਹਰ ਜ਼ਿਲ੍ਹੇ ਤੋਂ ਸੰਗਤ ਪਹੁੰਚੀ ਹੋਈ ਹੈ ਤੇ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਬਹੁਤ ਹੀ ਸੋਹਣਾ ਇਹ ਦਿਨ ਬੜਾ ਵਧੀਆ ਹੋਇਆ, ਕਿਉਂਕਿ ਭਾਗਾਂ ਵਾਲਾ ਦਿਨ ਹੈ, ਕਿਉਂਕਿ ਅੱਜ ਤੀਰ ਕਮਾਨ ਅਤੇ ਲਾਲ ਤੀਰ ਕਮਾਨ ਦੇ ਨਿਸ਼ਾਨ ਵਾਲਾ ਝੰਡਾ ਅੱਜ ਪਾਵਨ ਵਾਲਮੀਕ ਤੀਰਥ ਦਇਆਵਾਨ ਭਗਵਾਨ ਵਾਲਮੀਕ ਮਹਾਰਾਜ ਦੇ ਅੱਜ ਪਾਵਨ ਤੀਰਥ ਤੇ ਚੜ੍ਹਿਆ ਹੈ ਤੇ ਸਾਰਿਆਂ ਨੂੰ ਬੜੀਆਂ ਖੁਸ਼ੀਆਂ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇੱਕ ਬੇਨਤੀ ਹੈ ਕਿ ਅੱਜ ਅੰਮ੍ਰਿਤਸਰ ਪ੍ਰਸ਼ਾਸਨ ਨੇ ਥੋੜ੍ਹਾ ਜਿਹਾ ਠੀਕ, ਬਹੁਤ ਸੋਹਣਾ।
ਅਤੇ ਅਸੀਂ ਸਾਰੇ ਹੀ ਵਾਲਮੀਕੀ ਸਮਾਜ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਅੱਜ ਜਿਹੜੇ ਸਾਡੀ ਮਨ ਦੀ ਜੋ ਸ਼ਰਧਾ ਸੀ, ਭਾਵਨਾ ਸੀ, ਉਹ ਅੱਜ ਦੇ ਦਿਨ ਸਤਾਈ ਤਰੀਕ ਵਾਲੇ ਦਿਨ ਪੂਰੀ ਪੂਰਨ ਹੋ ਚੁੱਕੀ ਹੈ। ਤੇ ਸਾਰੇ ਹੀ ਸਮੂਹ ਆਲ ਇੰਡੀਆ ਵਰਲਡ ਦੇ ਵਿੱਚ ਸਾਰਿਆਂ ਨੂੰ, ਆਪਣੇ ਵਾਲਮੀਕੀ ਭਾਈਚਾਰੇ ਨੂੰ, ਸੰਤ ਸਮਾਜ ਨੂੰ ਵਧਾਈਆਂ ਦਿੰਦੇ ਹਾਂ ਲੱਖ ਲੱਖ ਕਿ ਬਹੁਤ ਹੀ ਵਡਭਾਗਾ ਦਿਨ ਹੈ ਅੱਜ।
ਆਹ।
ਹਾਂਜੀ, ਇਹ ਹਰ ਹਰ ਵਾਲਮੀਕੀ ਹੈ ਵਾਲਮੀਕੀ। ਮੈਂ ਧੂਣਾ ਸਾਹਿਬ ਟਰਸਟ ਤੋਂ ਜਨਰਲ ਸਕੱਤਰ punjab ਹੋਣ ਦੇ ਨਾਤੇ ਤੇ ਜੋ ਸੰਤ ਮਲਕੀਤ ਨਾਥ ਜੀ ਨੇ ਆਸ਼ੀਰਵਾਦ ਦੇ ਕੇ ਸਮਾਜ ਵਿੱਚ ਜੋ ਸੇਵਾ ਭਾਵਨਾ ਦੇ ਲਈ ਸੰਗਤ ਲਈ ਉਤਾਰਿਆ ਏ, ਅੱਜ ਜੋ ਸਾਡਾ ਸਤਾਈ ਤਰੀਕ ਦਾ ਜੋ ਦਿਨ ਹੈ, ਇਹ ਬਹੁਤ ਹੀ ਭਾਗਾਂ ਭਰਿਆ ਹੈ ਕਿ ਜਿਹੜਾ ਅੱਜ ਬੜੇ ਚਿਰ ਤੋਂ ਇਹ ਯਾਨੀ ਕਿ ਤਖਤ ਜੋ ਆ ਇਸ ਲਾਲ ਝੰਡੇ ਤੋਂ ਵਾਂਝਾ ਸੀਗਾ। ਅੱਜ ਜੋ ਮਹਾਰਾਜ ਵਾਲਮੀਕ ਭਗਵਾਨ ਜੀ ਨੇ ਕਿਰਪਾ ਕੀਤੀ ਤੇ ਸਾਧ ਸੰਗਤ ਦੀ ਆਸ਼ੀਰਵਾਦ ਸਦਕਾ ਤੇ ਸੰਤਾਂ ਦੇ ਆਸ਼ੀਰਵਾਦ ਸਦਕਾ ਇਹ ਜੋ ਏਜੰਡੇ ਨੂੰ ਬੜੇ ਚਿਰ ਤੋਂ ਜੋ ਰੁਕਿਆ ਸੀ, ਇਸ ਨੂੰ ਅੱਜ ਜੋ ਕਿ ਲਾਲ ਤਖਤ ਦੇ ਉੱਤੇ ਝੰਡੇ ਚੜਾ ਕੇ, ਤੀਰ ਕਮਾਨ ਵਾਲੇ ਲਾਲ ਝੰਡੇ ਚੜਾ ਕੇ ਤੇ ਮਹਾਰਾਜ ਦੇ ਸਾਰੀ ਸਾਧ ਸੰਗਤ ਨੇ ਖੁਸ਼ੀਆਂ ਮਾਣੀਆਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਪੂਰੀ ਤਨ ਮਨ ਤੋਂ ਵਧਾਈ ਹੈ। ਇਹ ਸਾਰੀ ਸਮਾਜ ਦੀ ਵਧਾਈ ਦਾ ਪਾਤਰ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸ਼ਬਦ ਹਾਂਜੀ ਪਹਿਲਾਂ ਮਾਨ ਸਾਹਿਬ ਜੀ ਨੂੰ ਹਾਂਜੀ ਕਬੋਲੀ ਮਾਨ ਸਾਹਿਬ ਜੀ। ਜੋ ਬੋਲੇ ਸੋ ਨਿਰਭੈ। ਪਰਮਾਤਮਾ ਵਾਲਮੀਕ ਜੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਧੰਨ ਧੰਨ ਚੋਜੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੱਦੀ ਤੇ ਵਿਰਾਜਮਾਨ ਧੰਨ ਧੰਨ ਸਤਿਗੁਰੂ ਗਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਦੋ ਲਾਈਨਾਂ ਇਸ ਨਿਸ਼ਾਨ ਸਾਹਿਬ ਤੇ ਲਿਖੀਆਂ ਹੈ, ਸਰਵਣ ਕਰੋ ਜੀ। ਬੋਲੀਏ ਜੀ। ਝੰਡਾ ਤੇਰਾ ਲਾਲ ਰੰਗ ਦਾ, ਹਰ ਯੁੱਗ ਚ ਵੈਰੀ ਨੂੰ ਲਲਕਾਰੇ। ਝੰਡਾ ਤੇਰਾ ਲਾਲ ਰੰਗ ਦਾ, ਜਿਹੜਾ ਪਾਪੀਆਂ ਦੇ ਡੁੱਬੇ ਬੇੜੇ ਤਾਰੇ। ਝੰਡਾ ਤੇਰਾ ਲਾਲ ਰੰਗ ਦਾ, ਸਤ ਯੁੱਗ ਵਿੱਚ ਭਰਦਵਾਜ ਨੇ ਚੜਾਇਆ ਸੀ। ਸਤ ਯੁੱਗ ਵਿੱਚ ਭਰਦਵਾਜ ਨੇ ਚੜਾਇਆ ਸੀ। ਝੰਡੇ ਥੱਲੇ ਬਹਿ ਕੇ ਤੇਰਾ ਨਾਮ ਤੇ ਆਇਆ ਸੀ। ਤੈਨੂੰ ਭ੍ਰਿਗੂ ਜੀ ਵੀ ਗੁਰੂ ਜੀ ਪੁਕਾਰੇ। ਝੰਡਾ ਤੇਰਾ ਲਾਲ ਰੰਗ ਦਾ, ਹਰ ਯੁੱਗ ਚ ਵੈਰੀ ਨੂੰ ਲਲਕਾਰੇ। ਝੰਡਾ ਤੇਰਾ ਜਿਹੜਾ ਪਾਪੀਆਂ ਦੇ ਡੁੱਬੇ ਬੇੜੇ ਤਾਰੇ। ਝੰਡਾ ਤੇਰਾ ਲਾਲ ਰੰਗ ਦਾ। ਤ੍ਰੇਤਾ ਯੁੱਗ ਵਿੱਚ ਲਵ ਕੁਸ਼ ਨੇ ਸੀ ਗੱਡਿਆ, ਜਦੋਂ ਰਾਮਚੰਦਰ ਨੇ ਘੋੜਾ ਸੀਗਾ ਛੱਡਿਆ। ਜਦੋਂ ਰਾਮਚੰਦਰ ਨੇ ਘੋੜਾ ਸੀਗਾ ਛੱਡਿਆ, ਉਹਨੂੰ ਦਿਨੇ ਹੀ ਦਿਖਾਤੇ ਉਹਨਾਂ ਤਾਰੇ। ਝੰਡਾ ਤੇਰਾ ਲਾਲ ਰੰਗ, ਹਰ ਯੁੱਗ ਚ ਵੈਰੀ ਨੂੰ ਲਲਕਾਰੇ। ਝੰਡਾ ਤੇਰਾ ਲਾਲ, ਉਹ ਜਿਹੜਾ ਪਾਪੀਆਂ ਦੇ ਡੁੱਬੇ ਬੇੜੇ ਤਾਰੇ। ਝੰਡਾ ਤੇਰਾ ਦਵਾਪਰ ਦੇ ਵਿੱਚ ਪੰਜਾਂ ਪਾਂਡੂਆਂ ਚੜਾਇਆ ਸੀ। ਦਵਾਪਰ ਦੇ ਵਿੱਚ। ਜੋ ਬੋਲੇ ਸੋ ਨਿਰਭੈ। ਪਰਮਾਤਮਾ ਵਾਲਮੀਕ ਜੀ ਮਹਾਰਾਜ ਕੀ ਜੈ।
ਕਹਿਣਾ ਚਾਹੋਗੇ ਜੀ, ਅੱਜ ਖੁਸ਼ੀ ਵਾਲਾ ਦਿਨ ਹੈ ਅੱਜ, ਕੀ ਕਹਿਣਾ ਚਾਹੋ? ਕਿੰਨੇ ਚਿਰ ਦੀ ਮੰਗ ਸੀ ਤੁਹਾਡੀ?
ਅੱਜ ਇਤਿਹਾਸਕ ਦਿਨ ਹੈ, ਜਿਹੜਾ ਬੜਾ ਲੰਬੇ ਸਮੇਂ ਤੋਂ ਅਜਰ ਅੰਬਰ ਤ੍ਰੈ ਕਾਲ ਦਰਸ਼ੀ ਸ੍ਰਿਸ਼ਟੀਕਰਤਾ ਸੰਸਾਰ ਦੇ ਮਾਲਕ ਭਗਵਾਨ ਵਾਲਮੀਕ ਜੀ ਦਾ ਤੀਰਥ ਤੇ ਬਣਿਆ ਸੀ, ਪਰ ਨਿਸ਼ਾਨ ਨਹੀਂ ਝੁੱਲ ਰਿਹਾ ਸੀ। ਤਾਂ ਅੱਜ ਸਾਹਿਬੇ ਕਮਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਨਾਲ ਔਰ ਪੂਰੇ ਭਾਰਤ ਦੇ ਵਿੱਚੋਂ ਸਮੁੱਚੇ ਵਾਲਮੀਕੀ ਸਮਾਜ ਦੇ ਆਏ ਸੰਤਾਂ ਮਹਾਪੁਰਸ਼ਾਂ ਦੇ ਕਿਰਪਾ ਨਾਲ ਔਰ ਪੂਰੇ ਸਮੁੱਚੇ ਵਾਲਮੀਕੀ ਸਮਾਜ ਦੇ ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ, ਬੱਚਿਆਂ ਤੱਕ ਜਿਨ੍ਹਾਂ ਨੇ ਆ ਕੇ ਅੱਜ ਇਸ ਇਤਿਹਾਸਕ ਦਿਨ ਦੇ ਵਿੱਚ ਹਿੱਸਾ ਪਾਇਆ, ਮੈਂ ਸਮੁੱਚੇ ਵਾਲਮੀਕੀ ਸਮਾਜ ਦੇ ਜਿੰਨੇ ਵੀ ਵਰਲਡ ਦੇ ਵਿੱਚ ਵੱਸਦੇ ਹੋਏ ਨਾਮਲੇਵਾ ਸੰਗਤਾਂ ਆ, ਉਹਨਾਂ ਸਾਰਿਆਂ ਨੂੰ ਇਸ ਇਤਿਹਾਸਕ ਦਿਹਾੜੇ ਦੀ ਵਧਾਈ ਦਿੰਦਾ ਹੋਇਆ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਸਾਡਾ ਤੀਰਥ ਜਿਹੜਾ ਤੀਰਾਂ ਤੇ ਕਮਾਨਾਂ ਵਾਲਾ ਲਾਲ ਸੂਆ ਝੰਡਾ ਸਾਡਾ ਜੱਗ ਤੋਂ ਨਿਆਰਾ ਵਾਲਮੀਕ ਭਗਵਾਨ ਦਾ, ਜਿਹਦੇ ਵਿੱਚੋਂ ਖੂਨ ਸਾਨੂੰ ਸਦਾ ਲਲਕਾਰਦਾ ਹੈ ਆਦਿਵਾਸੀ ਯੋਧਿਆਂ ਦੇ ਕੌਮੀ ਬਲੀਦਾਨ ਦਾ। ਇਹੋ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ।
मैं डॉक्टर जसपाल सिंह चौहान, जो आज खुशी का जो दिन है, तो पूरे भारतवर्ष से विश्व वाल्मीकि धर्म संसद के महामंडलेश्वर दिल्ली से, तमिलनाडु से, कर्नाटक से, यूपी से, बिहार से सभी जहां पर पहुंचे हैं। मैं एज ए विश्व वाल्मीकि धर्म संसद का राष्ट्रीय प्रभारी होने के नाते punjab से जितने भी मेरे भाई हैं, मैं इनको सभी को बधाई देना चाहता हूं कि आज हमारा जो लक्ष्य था वो पूरा हो गया। और मैं जोर से सभी के सामने भगवान वाल्मीकि जी का एक नारा लगाऊंगा, तो आपने जोर से बोलना है। बोल भगवान वाल्मीकि महाराज की, भगवान वाल्मीकि महाराज की। बहुत बहुत धन्यवाद।
ਬਿਲਕੁਲ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੰਮ੍ਰਿਤਸਰ ਭਗਵਾਨ ਵਾਲਮੀਕੀ ਆਸ਼ਰਮ ਦੀਆਂ। ਦੇਖ ਸਕਦੇ ਕਿ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਸੀ। ਸਾਰੇ ਹੀ ਸੰਤਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਤੇ ਅੱਜ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਜੋ ਉਹਨਾਂ ਦੀ ਮੰਗ ਸੀ ਬੜੀ ਚਿਰ ਤੋਂ ਲਟਕਦੀ ਆ ਰਹੀ ਸੀ। ਗੱਲਬਾਤ ਕਰਦੇ ਹੋਰ ਜਿਹੜੇ ਸ਼ਰਧਾਲੂ ਇੱਥੇ ਆਏ ਨੇ ਦੂਰ ਦੁਰਾਡੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਛਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕਜਨਾਥ ਸ਼ੇਰਗਿੱਲ। ਅੱਜ ਵਾਲਮੀਕੀ ਸਮਾਜ ਦੇ ਸੰਤ ਸਮਾਜ ਵੱਲੋਂ ਇੱਕ ਸਤਾਈ ਅਕਤੂਬਰ ਨੂੰ ਮੀਟਿੰਗ ਰੱਖੀ ਗਈ ਸੀ ਕਿ ਪਾਵਨ ਵਾਲਮੀਕੀ ਤੀਰਥ ਉੱਤੇ ਜਿਹੜਾ ਝੰਡਾ ਚੜਾਇਆ ਜਾਣਾ, ਉਹਦੇ ਸੰਬੰਧ ਵਿੱਚ ਸਮੂਹ ਭਾਰਤ ਦੇ ਵਿੱਚੋਂ ਜਿਹੜਾ ਵਾਲਮੀਕੀ ਸੰਤ ਸਮਾਜ ਇੱਥੇ ਪਹੁੰਚਿਆ ਵਾ ਔਰ ਵਾਲਮੀਕੀ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਆ ਔਰ ਬੜੀ ਸ਼ਾਂਤੀਪੂਰਵਕ ਦੇ ਨਾਲ ਸੰਤ ਸਮਾਜ ਨੇ ਜਿਹੜਾ ਕਿ ਪਾਵਨ ਵਾਲਮੀਕੀ ਤੀਰਥ ਉੱਤੇ ਜਿਹੜਾ ਲਾਲ ਰੰਗ ਦਾ ਤੀਰਾਂ ਤੇ ਕਮਾਨਾਂ ਵਾਲਾ ਨਿਸ਼ਾਨ ਸਾਹਿਬ ਚੜਾ ਦਿੱਤਾ ਵਾ। ਮੈਂ ਆਪਣੀ ਜਥੇਬੰਦੀ ਵੱਲੋਂ ਸਮੂਹ ਵਾਲਮੀਕੀ ਸਮਾਜ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਇਹ ਆਸ ਕਰਦਾ ਹਾਂ ਕਿ ਜਿਹੜਾ ਇਹ ਸਦੀਆਂ ਤੋਂ ਪੁਰਾਣਾ ਭਗਵਾਨ ਵਾਲਮੀਕੀ ਤੀਰਥ ਉੱਤੇ ਜਿਹੜਾ ਨਿਸ਼ਾਨ ਸਾਹਿਬ ਲੱਗਣਾ ਸੀ, ਉਹ ਅੱਜ ਜਿਹੜਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼ਾਂਤੀਪੂਰਵਕ ਚੜਾਇਆ ਗਿਆ। ਮੈਂ ਇਸ ਸਮੇਂ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਾਬਾ, ਕਿੰਨੇ ਚਿਰ ਦੀ ਮੰਗ ਸੀ ਇਹ ਜਿਹੜੇ
ਜੀ, ਜਦੋਂ ਦਾ ਪਾਵਨ ਵਾਲਮੀਕੀ ਤੀਰਥ ਬਣਿਆ ਹੈ, ਉਦੋਂ ਦੀ ਹੀ ਮੰਗ ਚੱਲ ਰਹੀ ਸੀ ਔਰ ਜਿਹੜੀ ਕਿ ਕੁਝ ਕਾਰਨਾਂ ਕਰਕੇ ਅੜਚਣ ਬਣਦਾ ਜਾ ਰਿਹਾ ਸੀ, ਪਰ ਅੱਜ ਜਿਹੜਾ ਇਹ ਕਾਰਜ ਆ ਪੂਰਾ ਨੂੰ ਹੋ ਗਿਆ ਵਾ।
ਸ਼ਾਂਤੀਪੂਰਵਕ ਹੋ ਗਿਆ?
ਸ਼ਾਂਤੀਪੂਰਵਕ ਢੰਗ ਦੇ ਨਾਲ ਸੰਤ ਸਮਾਜ ਨੇ ਜਿਹੜਾ ਫੈਸਲਾ ਲਿਆ ਸੀ ਔਰ ਸਾਰੇ ਹੀ ਵਾਲਮੀਕ ਸਮਾਜ ਨੇ ਕਿਹਾ ਸੀ ਵੀ ਸੰਤ ਸਮਾਜ ਜੋ ਫੈਸਲਾ ਲਵੇਗਾ ਉਹ ਸਾਰਿਆਂ ਨੂੰ ਹੀ ਮੰਨਣਯੋਗ ਹੋਵੇਗਾ ਔਰ ਸੰਤ ਸਮਾਜ ਦੇ ਫੈਸਲੇ ਨਾਲ ਹੀ ਅੱਜ ਜਿਹੜਾ ਪਾਵਨ ਵਾਲਮੀਕ ਤੀਰਥ ਉੱਤੇ ਜਿਹੜਾ ਵੀ ਲਾਲ ਰੰਗ ਦਾ ਤੀਰਾਂ ਤੇ ਕਮਾਨਾਂ ਵਾਲਾ ਜਿਹੜਾ ਨਿਸ਼ਾਨ ਸਾਹਿਬ ਚੜਾਇਆ ਗਿਆ
ਪ੍ਰਸ਼ਾਸਨ ਦਾ ਵੀ ਪੁਖਤਾ ਇੰਤਜ਼ਾਮ ਕੀਤੇ?
ਜੀ। ਪ੍ਰਸ਼ਾਸਨ ਨੇ ਪੂਰਾ ਪੁਖਤਾ ਇੰਤਜ਼ਾਮ ਹੀ ਔਰ ਪ੍ਰਸ਼ਾਸਨ ਨੇ ਜਿਹੜਾ ਵੀ ਇਸ ਦੇ ਵਿੱਚ ਸਹਿਮਤੀ ਬਣੀ ਰਹੀ ਆ, ਜਿਹੜਾ ਵੀ ਲੜਾਈ ਝਗੜਾ ਨਹੀਂ ਹੋਇਆ ਔਰ ਜਿਹੜਾ ਸ਼ਾਂਤੀਪੂਰਵਕ ਢੰਗ ਦੇ ਨਾਲ ਬੈਠ ਕੇ ਜਿਹੜਾ ਨਿਰਣੇ ਲੈ ਲਿਆ ਗਿਆ ਸੀ ਤੇ ਔਰ ਉਹ ਜਿਹੜਾ ਸਮਾਜ ਦੇ ਹੱਕ ਵਿੱਚ ਗਿਆ ਵਾ ਔਰ ਇਹ ਬਹੁਤ ਵਧੀਆ ਹੋਇਆ ਕਿ ਜਿਹੜਾ ਵੀ ਲੜਾਈ ਝਗੜਾ ਨਹੀਂ ਹੋਇਆ ਇਸ ਸਥਾਨ ਤੇ।
ਸੰਗਤਾਂ ਨੂੰ ਕੀ ਅਪੀਲ ਆ?
ਸੰਗਤਾਂ ਨੂੰ ਇਹ ਅਪੀਲ ਆ ਕਿ ਜਿਹੜਾ ਪਾਵਨ ਵਾਲਮੀਕ ਤੀਰਥ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਜਿਹੜਾ ਨਿਸ਼ਾਨ ਦਿੱਤਾ, ਆਪਾਂ ਉਹਨਾਂ ਦੀ ਅੰਸ਼ ਬੰਸ਼ ਆ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਉੱਤੇ ਗੱਲ, ਉੱਤੇ ਉੱਤੇ ਗੱਲ ਆ, ਉੱਤੇ ਆ ਜਾ।
ਮਾਈਕ ਫੜ ਕਰਦਾ ਹੀ ਮਾਈਕ ਕਰਨੀ ਇਹਨੂੰ ਭਲਾ ਕੀ ਕਰਦੇ ਆ ਭਾਈ ਦੋਸਤ ਖੜਿਆ।
ਸੋ ਬਿਲਕੁਲ ਜੀ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸ਼ਰਧਾ ਦੇ ਨਾਲ ਜਿਹੜਾ ਝੰਡਾ ਸੀ ਮਹਾਰਾਜ ਦੇ ਪਾਵਨ ਸਥਾਨ ਵਾਲਮੀਕ ਤੀਰਥ ਦੇ ਉੱਪਰ ਚੜਾਇਆ ਗਿਆ। ਸੋ ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਔਰ ਸੰਗਤ ਸੰਗਤਾਂ ਵੱਲੋਂ ਜਿਹੜਾ ਬੜੀ ਹੀ ਸੰਗਤਾਂ ਦੇ ਬੜੇ ਚਾਵਾਂ ਨਾਲ ਜਿਹੜਾ ਝੰਡਾ ਵਾ।
ਸੰਨੀ ਜੀ, ਕਿੰਨੇ ਕਿੰਨੇ ਸੰਨੀ ਜੀ, ਕਿੰਨੇ ਚਿਰ ਤੋਂ ਮੰਗ ਸੀ ਖਾਸ ਕਰਕੇ ਜਿਹੜਾ ਅਹ, ਲਾਲ ਰੰਗ ਦੇ ਜਿਹੜੇ ਧਵਜ ਦੀ ਜਿਹੜੀ ਖਾਸ ਕਰਕੇ?
ਸੋ ਬਿਲਕੁਲ ਜੀ, ਜਿਹੜੀਆਂ ਤਸਵੀਰਾਂ ਸੀ, ਬਿਲਕੁਲ ਤੁਸੀਂ ਦੇਖ ਪਾ ਰਹੇ ਹੋ ਕਿ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਕਿੰਨਾ ਉਤਸ਼ਾਹ ਦੇ ਨਾਲ ਜਿਹੜਾ ਕਾਫੀ ਚਿਰ ਤੋਂ ਜਿਹੜੀ ਮੰਗ ਸੀ ਉਹ ਸਾਡੇ ਧੂਣਾ ਸਾਹਿਬ ਟਰਸਟ ਵੱਲੋਂ ਔਰ ਗੁਰੂ ਗਿਆਨਨਾਥ ਆਸ਼ਰਮ ਵੱਲੋਂ ਜਿਹੜੀ ਇਹ ਮੰਗ ਸੀ ਕਿ ਝੰਡੇ ਦਾ ਜਿਹੜਾ ਲਾਲ ਰੰਗ ਹੈ ਝੰਡਾ ਚੜਾਇਆ ਜਾਵੇ, ਔਰ ਬੜੀਆਂ ਝੰਡਾ ਜਿਹੜਾ ਹੈਗਾ ਸੀ ਅੱਜ ਚੜਾਇਆ ਗਿਆ ਪੂਰੀ ਸੰਗਤਾਂ ਦੇ ਸੰਯੋਗ ਨਾਲ। ਔਰ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੀ ਕਿੰਨੀਆਂ ਸੰਗਤਾਂ ਦੇ ਵਿੱਚ ਕਿੰਨਾ ਵੱਧ ਚੜ੍ਹ ਕੇ ਜਿਹੜਾ ਚਾਅ ਸੀ, ਉਹ ਚਾਅ ਦੇ ਨਾਲ ਹੀ ਸਾਰਾ ਇਹ ਬਿਲਕੁਲ ਚਾਵਾਂ ਦੇ ਨਾਲ ਜਿਹੜਾ ਝੰਡਾ ਝੰਡੇ ਦੀ ਰਸਮ ਆ ਜਿਹੜੀ ਉਹ ਸੰਤਾਂ ਵੱਲੋਂ ਜਿਹੜੀ ਖਾਸ ਕਰਕੇ ਸੰਤਾਂ ਵੱਲੋਂ ਜਿਹੜੀ ਰਸਮ ਆ ਉਹ ਪੂਰੀ ਕੀਤੀ ਗਈ ਆ। ਔਰ ਖਾਸ ਕਰਕੇ ਵੱਡੀ ਗੱਲ ਹੈ ਕਿ ਇਸ ਇਕੱਲੀ ਇੱਕ ਕੌਮ ਦਾ ਨਹੀਂ, ਇੱਕ ਜਾਣੇ ਦਾ ਕੰਮ ਨਹੀਂ ਸੀ ਹੈਗਾ, ਇਹ ਹਰ ਇੱਕ ਨਾਗਰਿਕ ਦਾ, ਹਰ ਇੱਕ ਸਾਡੇ ਸਮਾਜ ਦੇ ਲੋਕਾਂ ਦਾ ਇਹ ਕੰਮ ਬਣਦਾ ਸੀ ਕਿ ਅਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੁੰਦੇ। ਬਿਲਕੁਲ ਜੀ ਬਿਲਕੁਲ, ਤੁਸੀਂ ਦੇਖਦੇ ਹੀ ਹੋ ਕਿ ਸਾਡੀ ਐਸੀ ਭਾਈਚਾਰੇ ਦੇ ਨਾਲ ਧੱਕੇ ਹੁੰਦੇ ਪ੍ਰਸ਼ਾਸਨ ਨੇ ਅੱਜ ਵੀ ਕੀਤਾ, ਪਰ ਕਿਤੇ ਨਾ ਕਿਤੇ ਜਿਹੜਾ ਜ਼ੋਰ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੇ ਹੈਗੇ ਸੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਸਵੇਰ ਤੋਂ ਬਰੀਕੀਆਂ ਟਾਈਮ ਤੋਂ ਟਾਈਮ ਟਪਾਇਆ ਜਾ ਰਿਹਾ ਸੀ, ਔਰ ਟਾਈਮ ਟਪਾਉਣ ਦੇ ਨਾਲ ਹੀ ਜਿਹੜਾ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਬਿਲਕੁਲ ਸਮੇਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਟਾਈਮ ਟਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸੰਗਤਾਂ ਵੱਲੋਂ ਜਿਹੜਾ ਜ਼ੋਰ ਸੀ ਉਹ ਜੋਸ਼ ਸੀ ਅੱਜ ਦੇਖਣ ਵਾਲਾ ਸੀ। ਸੋ ਸਾਡੇ ਪੂਰੇ ਵਾਲਮੀਕ ਭਾਈਚਾਰੇ ਨੂੰ ਬਹੁਤ ਬਹੁਤ ਪਹਿਲਾਂ ਤਾਂ ਅਸੀਂ ਦੇਸ਼ ਵਾਸੀਆਂ ਨੂੰ ਵੀ ਔਰ ਵਾਲਮੀਕ ਭਾਈਚਾਰੇ ਵੱਲੋਂ ਵੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਇਸ ਝੰਡੇ ਦੀਆਂ। ਬਿਲਕੁਲ ਜੀ ਬਿਲਕੁਲ, ਕਾਫੀ ਲੰਮੇ ਸਿਰ ਤੋਂ ਸਾਡੇ ਜੰਮਣ ਤੋਂ ਵੀ ਪਹਿਲਾਂ ਦੀ ਗੱਲ ਆ ਕਿ ਗੁਰੂ ਗਿਆਨਨਾਥ ਦੇ ਸਮਿਆਂ ਦੀ ਜਦੋਂ ਵੱਡੇ ਮਹਾਰਾਜ ਹੈਗੇ ਸੀ ਉਦੋਂ ਦੀ ਗੱਲ ਹੈ ਕਿ ਜਿਹੜੇ ਝੰਡੇ ਦੀ ਜਿਹੜੀ ਰਸਮ ਸੀ ਉਹ ਮੰਗ ਕੀਤੀ ਜਾ ਰਹੀ ਸੀ। ਉਹ ਅੱਜ ਪੂਰੇ ਚਾਵਾਂ ਦੇ ਨਾਲ ਜਿਹੜਾ ਝੰਡਾ ਵਾ ਉਹ ਚੜਾਇਆ ਗਿਆ ਸਾਡੇ ਧੂਣਾ ਸਾਹਿਬ ਟਰਸਟ ਵੱਲੋਂ, ਸੰਤ ਸਾਡੇ ਮਲਕੀਨਾਥ ਜੀ ਵੱਲੋਂ ਔਰ ਸੰਤ ਗਦਾਰੀਨਾਥ ਜੀ ਵੱਲੋਂ, ਸੇਵਾਨਾਥ ਜੀ ਵੱਲੋਂ, ਜਿੰਨੇ ਵੀ ਸਾਡੇ ਸਮੁੱਚੇ ਪੰਜਾਬ ਦੇ ਸੰਤ ਹੈਗੇ ਸੀ ਸਾਰੇ ਪਹੁੰਚੇ ਸੀ ਅੱਜ।
ਰੁਕ ਜਾਓ, ਆਲੇ ਬਾਬਿਆਂ ਨੂੰ।
ਲਾ ਜਾ
YouTube ਤੇ ਵੇਖੀ ਭਲਾ,
ਸਾਡੇ ਘਰ ਪੱਗ ਬੰਨ ਜਾਣਾ।
YouTube ਤੇ ਭਲਾ ਆਵਾਜ਼ ਠੀਕ ਆਉਂਦੀ ਆ।
ਠੀਕ ਹੈ, ਮਨ ਮਾਈਕ।
ਕਰੀ ਚੈੱਕ।
ਚੱਲੀਏ ਫਿਰ ਵੇਖੀਏ।